ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦਾ ਹੁਣ ਜਿਹੜਾ ਬੀਜ ਵਗੈਰਾ ਹੋ ਰਿਹਾ ਹੈਗਾ, ਕਾਫੀ ਜ਼ਮੀਨਾਂ ਦੇ ਵਿੱਚ ਕਣਕ ਜਿਹੜੀ ਜਾਂ ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈਂਦੀ ਆ, ਉੱਥੇ ਯੂਰੀਆ ਦੇਣ ਦੇ ਨਾਲ ਹੱਲ ਨਹੀਂ ਹੁੰਦਾ, ਉੱਥੇ ਪੋਟਾਸ਼ ਪਾਉਣ ਦੇ ਨਾਲ ਹੱਲ ਨਹੀਂ ਹੁੰਦਾ, ਉੱਥੇ ਫਾਸਫੋਰਸ ਤਾਂ ਆਪਾਂ ਪਹਿਲਾਂ ਹੀ ਦਿੰਦੇ ਹਾਂ ਹਨਾ, ਉਹਦੇ ਨਾਲ ਹੱਲ ਵੀ ਨਹੀਂ ਹੁੰਦਾ। ਉਹਦੇ ਉੱਪਰ ਆਪਾਂ ਜ਼ਿੰਕ ਦੀ ਮੈਗਨੀਜ਼ ਸਪਰੇਅ ਕਰਦੇ ਹਾਂ, ਕਿਉਂਕਿ ਜੇ ਜ਼ਿੰਕ ਮੈਗਨੀਜ਼ ਦੀ ਕਮੀ ਆਵੇਗੀ ਤਾਂ ਹੀ ਜ਼ਿੰਕ ਮੈਗਨੀਜ਼ 'ਤੇ ਕੰਮ ਕਰੇਗੀ। ਉਹਦੇ ਉੱਪਰ ਘਾਟ ਕਿਸੇ ਹੋਰ ਚੀਜ਼ ਦੀ ਸਪਰੇਅ ਆਪਾਂ ਕਿਸੇ ਹੋਰ ਦੀ ਕਰਦੇ ਹਾਂ। ਅੱਜ ਗੱਲ ਕਰਨੀ ਹੈਗੀ ਆ ਬੈਨਟੋਨਾਇਟ ਸਲਫਰ ਦੀ, 90% sulphur ਦੀ, ਦਾਣੇਦਾਰ ਸਲਫਰ ਦੀ। ਇਹ sulphur ਸਾਰੀਆਂ ਹੀ ਫਸਲਾਂ ਦੇ ਲਈ ਜ਼ਰੂਰੀ ਹੈਗਾ, ਕਿਉਂਕਿ ਪਹਿਲਾ ਕੰਮ ਜਿਹੜਾ sulphur ਦਾ ਹੁੰਦਾ ਹੈਗਾ, ਜੇ ਗੱਲ ਕਰੀਏ ਆਪਾਂ ਬੈਨਟੋਨਾਇਟ ਸਲਫਰ 90% ਦਾਣੇਦਾਰ ਦੀ, ਜ਼ਮੀਨ ਦਾ ਪੀਐਚ ਲੈਵਲ ਘਟਾਉਣਾ ਹੈ, ਨਾ ਕਿ ਜ਼ਮੀਨ ਦਾ ਪੀਐਚ ਲੈਵਲ ਵਧਾਉਣਾ ਨਹੀਂ ਹੈਗਾ। ਸਬਜ਼ੀਆਂ ਦੇ ਵਿੱਚ ਵਰਤਦੇ ਹਾਂ, ਤੇਲ ਵਾਲੀਆਂ ਚੀਜ਼ਾਂ ਦੇ ਵਿੱਚ sulphur ਸਭ ਤੋਂ ਜ਼ਰੂਰੀ ਹੈਗਾ, ਖਾਸ ਕਰ ਸਰ੍ਹੋਂ ਦੇ ਵਿੱਚ ਜ਼ਰੂਰੀ ਹੁੰਦਾ ਹੈਗਾ। ਅਤੇ ਕਣਕ ਦੇ ਵਿੱਚ ਮੇਨ ਰੋਲ ਕੀ ਹੈ, ਕਿਉਂਕਿ ਵਿੱਚ ਕਿਸਾਨਾਂ ਦੇ ਮਨ ਦੇ ਵਿੱਚ ਹੁਣ ਵੀ ਹੁੰਦਾ ਵੀ ਬਾਈ sulphur ਨਹੀਂ ਪਾਉਣਾ ਯਾਰ, ਸਾਡੇ ਕਿਹੜਾ ਪਾਣੀ ਖੜ੍ਹਦਾ, ਠੀਕ ਹੈ, ਜੇ ਸਾਡੇ ਪਾਣੀ ਖੜ੍ਹਦਾ ਅਸੀਂ ਫਿਰ ਹੀ sulphur ਪਾਉਂਦੇ ਹਾਂ। sulphur ਦੇ ਕੰਮ ਕੀ ਹੈਗੇ ਆ ਅਤੇ ਦਾਣੇਦਾਰ ਸਲਫਰ ਜਿਹੜਾ ਬੈਨਟੋਨਾਇਟ ਸਲਫਰ ਬਿਜਾਈ ਸਮੇਂ ਪਾਉਣ ਦਾ ਫਾਇਦਾ ਕੀ ਹੈਗਾ। ਮੈਂ ਪਿਛਲੇ ਸਾਲ ਆਪਦੇ ਵੀ 3 ਏਕੜ 'ਚ ਵਰਤਿਆ ਸੀਗਾ ਅਤੇ ਮੈਂ ਮੇਰੇ ਖਾਸ ਕਿਸਾਨ ਨੂੰ 3 ਏਕੜ 'ਚ ਜਿਹੜਾ ਦਿੱਤਾ ਸੀਗਾ। ਕਣਕ ਦੀ ਫਸਲ ਦਾ ਝਾੜ ਵੀ ਵਧਿਆ ਅਤੇ ਕਣਕ ਦੀ ਫਸਲ ਸ਼ੁਰੂਆਤੀ ਗਰੋਥ ਵੀ ਵਧੀ। ਪਹਿਲਾਂ ਜ਼ਮੀਨ ਦੇ ਵਿੱਚ ਜ਼ਿੰਕ ਮੈਗਨੀਜ਼ ਸਪਰੇਹਾਂ ਕਰਦੇ, ਪਰ ਪਹਿਲੇ ਪਾਣੀ ਤੋਂ ਬਾਅਦ ਕਣਕ ਇੰਨੀ ਕੁ ਪੀਲੀ ਪੈ ਜਾਂਦੀ ਅਤੇ ਖਰਚਾ ਡਬਲ ਹੋ ਜਾਂਦਾ। ਅਤੇ ਬੈਨਟੋਨਾਇਟ ਸਲਫਰ ਪਾਉਣ ਦੇ ਨਾਲ ਫਸਲ ਗਰੋਥ ਵੀ ਜਲਦੀ ਲੈਂਦੀ ਹੈਗੀ ਆ, ਪਹਿਲੇ ਪਾਣੀ ਤੋਂ ਬਾਅਦ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਦਬਦੀ ਵੀ ਨਹੀਂ ਹੈਗੀ। ਇਹਦਾ ਇੱਕ ਤਾਂ ਜੜ੍ਹ ਦੀ ਗਰੋਥ ਜ਼ਿਆਦਾ ਹੁੰਦੀ ਹੈਗੀ ਆ, ਕਲੋਰੋਫਿਲ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ ਆ। ਜਿੰਨੀ ਆਪਾਂ ਯੂਰੀਆ, DAP, potash ਵਗੈਰਾ ਦਿੰਦੇ ਹੈਗੇ ਆ, ਉਹਨੂੰ ਬੂਸਟ ਵੀ ਕਰ ਦਿੰਦਾ, ਠੀਕ ਹੈ। ਕਈ ਵਾਰ ਯੂਰੀਆ ਡਾਊਨ ਲੀਚਿੰਗ ਹੋ ਜਾਂਦੀ ਆ, ਠੀਕ ਹੈ, ਜਾਂ ਜਿੰਨੇ ਹੋਰ ਖੁਰਾਕੀ ਤੱਤ ਹੁੰਦੇ ਆ, ਠੀਕ ਹੈ, ਉਹ ਨਹੀਂ ਲੈਂਦੇ, ਕਿਉਂਕਿ ਜਦੋਂ ਜੇ ਜ਼ਮੀਨ ਦਾ ਪੀਐਚ ਲੈਵਲ ਜ਼ਿਆਦਾ ਹੈਗੇ ਆ, ਜਿੰਨੇ ਆਪਾਂ ਤੱਤ ਦਿੰਦੇ ਹੈਗੇ ਆ, ਉਹ ਉਹਨਾਂ ਤੱਤਾਂ ਨੂੰ ਫਸਲ ਨਹੀਂ ਲੈਂਦੀ। ਜਿੱਥੇ ਆਪਾਂ ਬੈਨਟੋਨਾਇਟ ਸਲਫਰ ਬਿਜਾਈ ਸਮੇਂ ਤੁਸੀਂ 10 ਕਿਲੋ ਖਾਦ ਦੇ ਨਾਲ ਪਾਉਂਗੇ, ਠੀਕ ਹੈ, ਜਿਹੜੀ ਮਰਜ਼ੀ ਮਸ਼ੀਨ ਨਾਲ ਬੀਜ ਦਿਓ, 10 ਕਿਲੋ ਲੈਣਾ ਹੈਗਾ ਬੈਨਟੋਨਾਇਟ ਸਲਫਰ। ਇਹਦੇ ਵਿੱਚ 90% sulphur ਹੁੰਦਾ ਹੈਗਾ, 10% ਲੇਅਰ ਹੁੰਦੀ ਹੈਗੀ ਹੈ, ਜਿਹਦੇ ਨਾਲ ਇਹ ਜਲਦੀ ਘੁਲਦਾ ਹੈਗਾ। ਛੋਟੇ ਅਤੇ ਬਰੀਕ ਦਾਣੇ ਹੁੰਦੇ ਹੈਗੇ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਠੀਕ ਹੈ। ਪਹਿਲਾ ਕੰਮ ਜ਼ਮੀਨ ਦਾ ਪੀਐਚ ਲੈਵਲ ਸੈੱਟ ਰੱਖਣਾ, ਜੜ੍ਹ ਦੀ ਗਰੋਥ ਵਧਾਉਣੀ ਅਤੇ ਕਲੋਰੋਫਿਲ ਦੀ ਮਾਤਰਾ ਵਧੀਆ ਰੱਖਣੀ ਅਤੇ ਸ਼ੁਰੂਆਤੀ ਜਿਹੜਾ ਫਟਾਰਾ ਹੈਗਾ ਫਸਲ ਦਾ ਉਹ ਵਧੀਆ ਹੋਣਾ। ਜੇ ਪਾਣੀ ਵੱਧ ਘੱਟ ਵੀ ਲੱਗ ਜੇ, ਪਹਿਲਾ ਪਾਣੀ ਵੱਧ ਲੱਗ ਜੇ, ਤਾਂ ਜਿਹੜਾ sulphur ਹੈ ਫਸਲ ਨੂੰ ਪੀਲਾ ਨਹੀਂ ਪੈਣ ਦਿੰਦਾ, ਕਿਉਂਕਿ ਜਿਹੜੇ ਪੱਤਿਆਂ ਦੇ ਉੱਪਰ sulphur ਦੀ ਕਮੀ ਜ਼ਿਆਦਾ ਹੈਗੀ ਆ, ਉੱਥੇ ਪੋਟਾਸ਼ ਪਾਉਣ ਦੇ ਨਾਲ, ਯੂਰੀਆ ਪਾਉਣ ਦੇ ਨਾਲ, ਕੋਈ ਹੋਰ ਤੱਤਾਂ ਪਾਉਣ ਦੇ ਨਾਲ ਜਿਹੜੀ ਕਮੀ ਪੂਰੀ ਜਿਹੜੀ ਨਹੀਂ ਹੋਣੀ। ਇਹਨੇ ਬਾਹਰਲੀਆਂ ਸਾਈਡਾਂ 'ਤੇ ਜਿਹੜਾ ਪੱਤਾ ਸੱਤਾ ਹੈਗਾ, ਬਾਇਓਮਾਸ ਤਿਆਰ ਕਰਨਾ ਹੈਗਾ, ਜੋ ਫਸਲ ਦੇ ਲਈ ਭੋਜਨ ਤਿਆਰ ਕਰਦਾ ਹੈਗਾ, ਠੀਕ ਹੈ। ਫੁੱਲਾਂ ਦੇ ਵਿੱਚ ਵਾਧਾ ਹੁੰਦਾ ਹੈਗਾ, ਫਸਲ ਦੀ ਕੁਆਲਿਟੀ ਦੇ ਵਿੱਚ ਵਾਧਾ ਹੁੰਦਾ ਹੈਗਾ। ਜੇ ਤੁਸੀਂ ਇਹਨੂੰ ਬਿਜਾਈ ਸਮੇਂ ਨਹੀਂ ਪਾ ਸਕਦੇ ਤਾਂ ਪਹਿਲੇ ਪਾਣੀ 'ਤੇ ਵੀ ਪਾ ਸਕਦੇ ਹੋ, ਠੀਕ ਹੈ। ਕੋਈ ਇਹ ਨਹੀਂ ਹੁੰਦਾ ਵੀ ਆਪਾਂ ਇਹਨੂੰ, ਜੇ ਸਭ ਤੋਂ ਬੈਸਟ ਰਿਜ਼ਲਟ ਲੈਣਾ ਹੈਗਾ ਤਾਂ ਤੁਸੀਂ ਇਹਨੂੰ ਬਿਜਾਈ ਸਮੇਂ ਪਾ ਲਓ, 10 ਕਿਲੋ sulphur ਬੈਂਟੋਨਾਈਟ ਲੈ ਲਓ। ਮੈਂ ਗੱਲ ਅੱਜ NFL ਦੀ ਕੀਤੀ ਹੈਗੀ ਆ, ਵੈਸੇ ਇਹ ਕਾਫੀ ਕੰਪਨੀਆਂ ਦਾ ਆਉਂਦਾ ਹੈਗਾ, ਠੀਕ ਹੈ, ਅਤੇ ਕਿਸੇ ਚੰਗੀ ਕੰਪਨੀ ਦਾ ਲੈਣਾ, 10 ਕਿਲੋ ਲੈਣਾ ਹੈਗਾ। ਮਸ਼ੀਨ ਦੇ ਨਾਲ ਤੁਸੀਂ ਜਿਹੜਾ ਇਹ ਪੋਰਨਾ ਹੈਗਾ ਜਦੋਂ ਕਣਕ ਦਾ ਵੀ ਵੇਰਾ ਕਰਦੇ ਹੈਗੇ ਹੋ। ਜਦੋਂ ਕਣਕ ਪੀਲੀ ਪੈ ਜਾਂਦੀ, ਹਰ ਸਾਲ ਸਮੱਸਿਆ ਉਸ ਜ਼ਮੀਨ ਦੇ ਵਿੱਚ ਆਉਂਦੀ ਸੀਗੀ, ਅਤੇ ਪਿਛਲੇ ਸਾਲ ਖਾਦ ਦੇ ਨਾਲ ਮਿਲਿਆ ਸੀਗਾ ਅਤੇ ਵਰਤਿਆ ਅਤੇ ਬਹੁਤ ਹੀ ਵਧੀਆ ਰਿਜ਼ਲਟ ਮਿਲੇ। ਕੋਈ ਜਿੰਕ ਦੀ ਮੈਗਨੀਜ਼ ਸਪਰੇਅ ਕਰਨ ਦੀ ਲੋੜ ਨਹੀਂ ਪਈ। ਜੇ ਜਿੰਕ ਮੈਗਨੀਜ਼ ਦੀ ਕਮੀ ਆ ਗਈ ਤਾਂ ਕਰਨੀ ਪੈਣੀ ਹੈ, ਜੇ sulphur ਦੀ ਕਮੀ ਆ ਗਈ ਉਹਨੂੰ ਯੂਰੀਆ ਨੇ, ਪੋਟਾਸ਼ ਨੇ, ਕਿਸੇ ਹੋਰ ਤੱਤ ਨੇ, ਜਿੰਕ ਮੈਗਨੀਜ਼ ਨੇ ਨਹੀਂ ਸੈੱਟ ਕਰਨਾ ਹੈਗਾ, ਠੀਕ ਹੈ। ਇਹਨੂੰ ਵਰਤਿਓ। ਜਿਹੜੀਆਂ ਜ਼ਮੀਨਾਂ ਦੇ ਵਿੱਚ ਆਹ ਪ੍ਰੋਬਲਮ ਜ਼ਰੂਰ ਆਉਂਦੀ ਹੈ, ਕਣਕ ਪਹਿਲੇ ਪਾਣੀ 'ਤੇ ਦਬਦੀ ਹੈਗੀ ਹੈ, ਕਣਕ ਪਹਿਲੇ ਪਾਣੀ ਤੋਂ ਬਾਅਦ ਉੱਠਦੀ ਨਹੀਂ ਹੈਗੀ, ਉੱਥੇ ਤੁਸੀਂ ਬਿਜਾਈ ਦੇ ਨਾਲ ਬੈਂਟੋਨਾਈਟ ਸਲਫਰ ਨੂੰ ਜ਼ਰੂਰ ਵਰਤ ਕੇ ਦੇਖੋ, ਟਰਾਇਲ ਕਰ ਲਿਓ, ਚਾਹੇ ਤੁਸੀਂ ਇੱਕ ਕਿੱਲਾ ਛੱਡ ਲਓ, ਇੱਕ ਕਿੱਲੇ 'ਤੇ ਵਰਤ ਲਓ, ਤੁਹਾਨੂੰ ਖੁਦ ਪਤਾ ਲੱਗ ਜੂਗਾ। ਧੰਨਵਾਦ।